ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਠਾਈ ਤਰੀਕ ਹੈ, ਸੋ ਇਵੈਂਟਸ ਅਸੀਂ ਆਨਲਾਈਨ ਕਰਨੇ ਹੁੰਦੇ ਆ। ਸੋ ਅੱਜ ਦਾ ਇਵੈਂਟ ਅਸੀਂ ਆਨਲਾਈਨ ਕਰਾਂਗੇ। ਰੋਜ਼ ਦਾ ਅਸੀਂ ਇਵੈਂਟ ਜਿਹੜਾ ਤੁਹਾਨੂੰ ਆਨਲਾਈਨ ਕਰਨਾ ਹੁੰਦਾ। ਹਰੇਕ ਮਹੀਨੇ ਅਸੀਂ ਦੋ ਜਿਹੜੇ ਆ ਇਵੈਂਟ ਆਨਲਾਈਨ ਕਰਨੇ ਹੁੰਦੇ ਆ, ਸੁਪੋਸ਼ਣ ਦਿਵਸ ਅਤੇ ਅੰਨ ਪ੍ਰਸ਼ਾਸਨ। ਜੇ ਕੋਈ ਜਿਹੜਾ ਅੰਨ ਪ੍ਰਸ਼ਾਸਨ ਦਾ ਨਾ ਹੋਵੇ ਕੇਸ, ਤਾਂ ਤੁਸੀਂ ਜਿਹੜਾ ਪਬਲਿਕ ਹੈਲਥ ਮੈਸੇਜਿੰਗ ਕਰ ਸਕਦੇ ਹੋ, ਸੌਰੀ। ਅਤੇ ਇਸ ਤਰ੍ਹਾਂ ਤੁਸੀਂ ਸੀ ਬੀ ਜਿਹੜੇ ਆ ਉਹ ਦੋ ਕਰਨੇ ਹੁੰਦੇ ਆ। ਇਹ ਰਿਮਾਈਂਡਰ ਹੈ ਤਾਂ ਕਿ ਜਿਹੜਾ ਅਸੀਂ ਯਾਦ ਰੱਖ ਸਕੀਏ, ਅੱਜ ਦੇ ਦਿਨ ਅਸੀਂ ਗੋਦ ਭਰਾਈ ਅਤੇ ਜਿਹੜਾ ਅੰਨ ਪ੍ਰਸ਼ਾਸਨ ਦਾ ਡੇ ਉਹ ਆਨਲਾਈਨ ਕਰਨਾ ਹੁੰਦਾ ਹੈ ਨਾ। ਸੋ ਇਹ ਅੱਜ ਦੀ ਮੇਰੀ ਵੀਡੀਓ ਸੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।